ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਅੱਜ ਕਾਫੀ ਇਕੱਠੇ ਹੋ ਕੇ ਜਿਹੜੇ ਆਪਣੇ ਵਰਕਰ ਆ ਪਹੁੰਚੇ ਆ। ਇਸ ਵੇਲੇ ਅਸੀਂ ਸੱਕੀ ਨਾਲਾ ਜਿਹੜਾ ਡੇਰਾ ਬਾਬਾ ਨਾਨਕ ਦੇ ਰਸਤੇ 'ਚ ਆਉਂਦਾ, ਉੱਥੇ ਪਹੁੰਚੇ ਆ। ਪਾਣੀ ਇੰਨੀ ਜ਼ਿਆਦਾ ਤਾਦਾਦ 'ਚ ਆ ਰਿਹਾ ਵੀ ਜਦੋਂ ਅਠਾਸੀ 'ਚ ਵੀ ਅਸੀਂ ਆਪਣੇ ਉਦੋਂ ਹੜ੍ਹ ਵੇਖਿਆ ਸੀ, ਉਦੋਂ ਵੀ ਸਪੀਡ ਦੇ ਵਿੱਚ ਪਾਣੀ ਪਿੱਛੋਂ ਆ ਰਿਹਾ। ਅਠਾਸੀ ਦੇ ਵਿੱਚ ਜਿਹੜੀ ਬਰਬਾਦੀ ਹੋਈ ਸੀ, ਬੜੇ ਸਾਲ ਲੋਕ ਇਹ ਪਰੇਸ਼ਾਨ ਰਹੇ ਸੀ, ਕਈ ਸਾਲ ਲੋਕ ਸਿੱਧੇ ਨਹੀਂ ਹੋਏ। ਉਦੋਂ ਅਜੇ ਮਕਾਨ ਵੀ ਅਜੇ ਬਹੁਤੇ ਪੱਕੇ ਵੱਡੇ ਨਹੀਂ ਸੀ ਇਦਾਂ ਬਣਾਏ ਗਏ ਬਿਲਡਿੰਗਾਂ, ਔਰ ਉਹ ਵੀ ਲੋਕਾਂ ਦੇ ਬਰਬਾਦ ਹੋ ਗਏ। ਅੱਜ ਤੇ ਲੋਕਾਂ ਨੇ ਸੈਂਤੀ ਸਾਲਾਂ 'ਚ ਅੱਗੇ ਨਾਲੋਂ ਤਰੱਕੀ ਵੀ ਕੀਤੀ ਆ, ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਵੀ ਬਣਾਈਆਂ, ਪਰ ਉਹ ਵੀ ਬੇਕਾਰ ਗਈਆਂ। ਜਦੋਂ ਪਾਣੀ ਅੱਠ ਅੱਠ ਦਸ ਦਸ ਫੁੱਟ ਵਿੱਚ ਵੜ ਗਿਆ, ਉਹਦੇ ਨੀਹਾਂ ਹੀ ਹਿੱਲ ਗਈਆਂ ਨੇ ਥੱਲਿਓਂ। ਉਹਨਾਂ ਦੇ ਆਉਣ ਵਾਲੇ ਸਮੇਂ 'ਚ ਖਤਰਾ ਉਹਨਾਂ ਬਿਲਡਿੰਗਾਂ ਨੂੰ। ਇਸ ਕਰਕੇ ਪ੍ਰਸ਼ਾਸਨ ਸੁੱਤਾ ਪਿਆ, ਕੋਈ ਸਾਰ ਨਹੀਂ ਲੈ ਰਿਹਾ। ਪਰ ਲੋਕਾਂ ਦੇ ਸ਼ਾਬਾਸ਼ ਏ, ਵੱਖ-ਵੱਖ ਜਿਹੜੇ ਜਿੰਨੇ ਵੀ ਧਾਰਮਿਕ ਸੰਸਥਾਵਾਂ ਨੇ ਜਾਂ ਹੋਰ ਜਿਹੜੇ ਵਿਅਕਤੀ ਨੇ ਫਤਿਹਗੜ੍ਹ ਚੂੜੀਆਂ ਤੋਂ ਅੱਗੇ ਇਹਨਾਂ ਪਿੰਡਾਂ ਦੇ ਵਿੱਚੋਂ, ਦਾਦੀ ਜੋਤ ਤੋਂ, ਇਹਨਾਂ ਸਾਰੇ 'ਚ ਫਤਿਹਗੜ੍ਹ ਚੂੜੀਆਂ ਤੋਂ, ਇਹ ਸਾਰੇ ਆ ਕੇ ਲੋਕਾਂ ਦੀ ਸਾਰ ਲੈ ਰਹੇ ਆ, ਜੋ ਕਿ ਮਨੁੱਖਤਾ ਲਈ ਬੜਾ ਚੰਗਾ ਆ। ਮੈਂ ਇਹ ਤਾਂ ਦੱਸਣਾ ਚਾਹੁੰਦਾ ਵੀ ਜਦੋਂ ਅਸੀਂ ਅਠਾਸੀ 'ਚ ਹੜ੍ਹ ਵੇਖਿਆ ਸੀ, ਉਹਨੂੰ ਸੈਂਤੀ ਸਾਲ ਹੋ ਗਿਆ ਤੇ ਸੈਂਤੀ ਸਾਲਾਂ 'ਚ ਇਹ ਆਂਦੇ ਵੀ ਅਸੀਂ ਰਾਕਟ ਲੈ ਕੇ ਚੰਦਰਮਾ ਤੇ ਪਹੁੰਚ ਗਏ ਆ, ਪਰ ਇਹ ਸੈਂਤੀ ਸਾਲਾਂ ਦੇ ਵਿੱਚ ਇਹਨਾਂ ਨੇ ਬੱਦੇ ਨਹੀਂ ਬੰਨ ਚਾਹੀਦੇ ਬੰਨਣੇ, ਇਹ ਦਰਿਆਵਾਂ ਦੇ ਕੰਢੇ ਉੱਚੇ ਕਰਕੇ ਉਹਨਾਂ ਦੇ ਸਪਰ ਲਾਉਣੇ ਚਾਹੀਦੇ ਸੀ ਤੇ ਲੋਕ ਗਾਂਹ ਬਚੇ ਰਹਿੰਦੇ। ਸੈਂਤੀ ਸਾਲਾਂ 'ਚ ਕੀ ਕੀਤਾ ਪ੍ਰਸ਼ਾਸਨ ਨੇ? ਲੋਕਾਂ ਨੂੰ ਮਰਨ ਮਰਨ ਲਈ ਮਜਬੂਰ ਕੀਤਾ। ਇਸ ਕਰਕੇ ਲੋਕ ਘਰਾਂ 'ਚ ਫਸੇ ਪਏ ਆ, ਇੰਨੀ ਪਰੇਸ਼ਾਨੀ ਆ ਕੋਈ ਅੰਤ ਨਹੀਂਗਾ। ਆਪਾਂ ਸਾਰੇ ਇਕੱਠੇ ਹੋ ਕੇ ਇਹਨਾਂ ਦੀ ਮਦਦ ਕਰ ਸਕਦੇ ਆ, ਪ੍ਰਸ਼ਾਸਨ ਨੇ ਕੁਝ ਨਹੀਂ ਕਰਨਾ। ਉਹ ਤਾਂ ਸਿਰਫ ਪੰਜੀ ਸਾਲੀ ਵੋਟਾਂ ਲੈਣ ਆਉਂਦੇ ਆ, ਵੋਟਾਂ ਲੈ ਕੇ ਚਲੇ ਜਾਂਦੇ ਆ। ਅੱਜ ਆਣ ਕੇ ਉਹ ਵੇਖਣ ਵੀ ਇੱਥੇ ਬਣਨਾ ਕੀ ਆ, ਔਰ ਇਹਨਾਂ ਨੂੰ ਜਿੰਨਾ ਮਰਜ਼ੀ ਮੁਆਵਜ਼ਾ ਦੇ ਦਿਓ, ਉਹਨਾਂ ਸਿੱਧੇ ਨਹੀਂ ਹੋਣਾ ਲੋਕਾਂ ਨੇ। ਇੰਨੀ ਜ਼ਿਆਦਾ ਤਬਾਹੀ ਆ, ਮਾਲ ਡੰਗਰ ਰੁੜ ਗਿਆ ਆ, ਤੂੜੀਆਂ ਰੁੜ ਗਈਆਂ ਆ, ਸਾਰੇ ਪੱਠੇ, ਕੋਈ ਥਾਂ ਨਹੀਂ। ਮਨੁੱਖ ਦੇ ਕਿਤੇ ਨਾ ਕਿਤੇ ਰਿਸ਼ਤੇਦਾਰਾਂ ਕੋਲ ਚਲ ਜਾਂਦਾ, ਮਾਲ ਡੰਗਰ ਲੈ ਕੇ ਇੰਨਾ ਚਿਰ ਕਿੱਥੇ ਲੋਕੀ ਰਹਿਣਗੇ? ਇਹ ਜਿੱਦਾਂ ਅਠਾਸੀ ਦੇ ਵਿੱਚ ਇਹਨਾਂ ਹੋਇਆ, ਉਦੋਂ ਵੱਡੀ ਤਬਾਹੀ ਹੋਣ ਲੱਗ ਰਹੀ ਆ। ਤੇ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਸਾਰੇ ਲੋਕਾਂ ਨੂੰ ਵੀ ਜਿੱਥੇ ਜਿੱਥੇ ਵੀ ਹੈਗੇ ਹੋ ਤਗੜੇ ਹੋ ਕੇ ਦਾਣਾ ਮੰਡੀ ਫਤਿਹਗੜ੍ਹ ਚੂੜੀਆਂ ਦੇ ਵਿੱਚ ਬੰਦੋਬਸਤ ਕੀਤਾ, ਉੱਥੇ ਲੰਗਰ ਦਾ ਜਾਂ ਪਸ਼ੂ ਜਾਂ ਦੂਜੇ ਜੋ ਵੀ ਕੋਈ ਦਾਨ ਦੇ ਸਕਦਾ ਉੱਥੇ ਪਹੁੰਚੇ, ਇਹਨਾਂ ਦੀ ਬਾਂਹ ਫੜੀਏ। ਪ੍ਰਸ਼ਾਸਨ ਕੋਈ ਨਹੀਂ ਇੱਥੇ ਬੋਲ ਰਿਹਾ, ਤੇ ਇਸ ਕਰਕੇ ਤਗੜੇ ਹੋ ਕੇ ਲੋਕੋ ਆਓ। ਆ ਵੇਖੋ, ਅਸੀਂ ਵਿੱਚ ਪਾਣੀ ਦੇ ਖੜੇ ਆ, ਆ ਸਾਰੇ ਜਿਹੜੇ ਸੱਜਣ ਆ, ਚਾਰ ਚੁਫੇਰੇ ਪਾਣੀ ਨੇ ਘੇਰ ਲਿਆ। ਦੂਜਾ ਇਦਾਂ ਅਸੀਂ ਹੁਣ ਉੱਥੋਂ ਅਗਲੇ ਪਿੰਡਾਂ 'ਚ ਪਤਾ ਲੈਣ ਜਾ ਰਹੇ ਹਾਂ, ਥਾਂ ਵੱਖ-ਵੱਖ ਥਾਵਾਂ ਦੇ ਵਿੱਚ ਸਾਰਾ ਕੁਝ ਵੇਖ ਕੇ ਫਿਰ ਤੁਹਾਨੂੰ ਅੱਗੇ ਅਗਲਾ ਪ੍ਰੋਗਰਾਮ ਦੱਸਾਂਗੇ। ਹੁਣ ਇੱਥੋਂ ਸੜਕ ਟੁੱਟਦੀ ਜਾ ਰਹੀ ਹੈ, ਲਾਗੋਂ ਪਾਣੀ ਵੱਧਦਾ ਜਾ ਰਿਹਾ, ਇਹ ਕਰਕੇ ਹੁਣ ਅੱਗੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।